ਲੋ ਵੀਰ ਜੀ, ਆਪਣੇ ਜਿਹੜੇ ਅੱਜ ਸੋਨਾਲੀਕਾ ਦੇ ਮੀਟਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ, ਇਹ ਮੀਟਰ ਉਹ ਨੇ ਜਿਹੜੇ ਕਿ ਪਿੱਛੋਂ ਤੋਂ ਆ ਨਹੀਂ ਰਹੇ ਸੀ। ਬਾਕੀ ਮੀਟਰਾਂ ਦੀ ਵੀਡੀਓ ਆਪਾਂ ਸ਼ੇਅਰ ਕਰ ਚੁੱਕੇ ਆ। ਤੁਸੀਂ ਨੇੜੇ ਹੋ ਕੇ ਦਿਖਾ ਦੇ ਵੀਰ ਜੀ ਨੂੰ ਮਾੜਾ ਜਿਹਾ ਇਹਦਾ। ਆਹ ਚੈੱਕ ਕਰ ਲਓ ਜੀ ਇਹਦਾ ਮੀਟਰ ਦਾ ਡਾਇਲ ਵਗੈਰਾ। ਤੇ ਇਹ ਪਚਵੰਜਾ ਸੌ ਰੁਪਏ ਦਾ ਮੀਟਰ ਹੈ। ਇਹ ਕੰਪਨੀ ਦਾ ਜੈਨੂਅਨ ਮੀਟਰ ਆਪਣੇ ਕੋਲ ਮਿਲ ਜਾਣਗੇ ਜੀ। ਦੋ ਤਰ੍ਹਾਂ ਮਾਡਲ ਸੀ ਇਹਦੇ, ਦੋਨੇ ਨਹੀਂ ਪਿੱਛੋਂ ਆ ਰਹੇ ਸੀਗੇ, ਜਿਹੜੇ ਕਿ ਆਪਣੇ ਕੋਲ ਆ ਚੁੱਕੇ ਆ। ਇਹ ਤਰਵੰਜਾ ਸੌ ਰੁਪਏ ਦਾ ਮਾਡਲ। ਇਸ ਤੋਂ ਇਲਾਵਾ ਆਪਣੇ ਕੋਲ ਜਿਹੜੀ ਇਹਨਾਂ ਦੀ ਫਾਈਬਰਾਂ ਖਰਾਬ ਹੋ ਜਾਂਦੀਆਂ ਨੇ, ਇਹ ਵੀ ਮਿਲ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਸਿਲਵਰ ਵਾਲੀਆਂ ਵੀ, ਬਲੈਕ ਵਾਲੀਆਂ ਵੀ ਆ। ਆ ਜਿਹੜੀ ਆ ਦੇਖੋ ਤੁਸੀਂ, ਦੋਨੇ ਤਰ੍ਹਾਂ, ਤਿੰਨ ਤਰ੍ਹਾਂ ਦੀਆਂ, ਚਾਰ ਤਰ੍ਹਾਂ ਦੀਆਂ ਫਾਈਬਰ ਆਪਣੇ ਕੋਲ ਅਲੱਗ-ਅਲੱਗ ਮਾਡਲ ਅਵੇਲੇਬਲ ਹੈਗੇ ਨੇ। ਇਹ ਕੰਪਨੀ ਦੇ ਵੀ ਇਹ ਵੀ ਮਿਲ ਜਾਣਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿਹੜੇ ਵੀਰਾਂ ਨੇ ਹਾਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ ਹੋਇਆ, ਫੋਲੋ ਜ਼ਰੂਰ ਕਰ ਲਓ ਜੀ। ਬਾਕੀ ਹੋਰ ਜਾਣਕਾਰੀ ਦੀ ਚਾਹੀਦੀ ਹੋਵੇ ਤਾਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ।